ਪਿਆਜ਼ ਚੀਰ ਲਏ ਅਤੇ ਹਰੀਆਂ ਮਿਰਚਾਂ ਚੀਰ ਲਈਆਂ ਇੱਕ ਬਾਉਲ ਦੇ ਵਿੱਚ, ਫਿਰ ਬੇਸਣ ਪਾ ਲਿਆ ਅਤੇ ਨੂਨ ਮਿਰਚ ਹਲਦੀ ਪਾ ਕੇ ਵਿੱਚ ਪਾਣੀ ਪਾ ਤਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਏ ਸੀ ਪੂੜੇ। ਪੂੜੇ ਅਸੀਂ ਬਣਾਏ ਸੀ ਨੂਣ ਮਿਰਚਾਂ ਵਾਲੇ, ਅਤੇ ਮੇਰੇ ਅਤੇ ਮੇਰੇ ਭਰਾ ਦੀ ਡਿਮਾਂਡ ਸੀਗੀ ਕਿ ਅਸੀਂ ਅੱਜ ਨੂਣ ਮਿਰਚਾਂ ਵਾਲੇ ਪੂੜੇ ਖਾਈਏ, ਅਤੇ ਸਾਡੀ ਮੰਮੀ ਨੇ ਸਾਡੀ ਡਿਮਾਂਡ ਵੀ ਪੂਰੀ ਕੀਤੀ ਆ। ਅਤੇ ਫਿਰ ਮੈਂ ਅਨੀਅਨ ਅਤੇ ਗ੍ਰੀਨ ਚਿੱਲੀ ਚੀਰਤੀਆਂ ਸੀਗੀਆਂ, ਅਤੇ ਫਿਰ ਬੇਸਣ ਨੂੰ ਛਾਣ ਕੇ ਉਹਦੇ ਵਿੱਚ ਪਾ ਕੇ ਬਾਉਲ ਦੇ ਵਿੱਚ ਸਾਰਾ ਕੁਛ ਮਿਕਸ ਕਰ ਲਿਆ ਸੀ। ਅਜਵਾਇਣ ਤੁਸੀਂ ਪਾਉਣੀ ਤਾਂ ਪਾ ਸਕਦੇ ਹੋ, ਆਪਸ਼ਨਲ ਆ। ਅਤੇ ਫਿਰ ਅਸੀਂ ਤਵੇ ਨੂੰ ਨੋ ਨੋਨ ਸਟਿਕੀ ਕਰਕੇ, ਜੇ ਨੋਨ ਸਟਿਕੀ ਤਵੇ ਹੈਗੇ ਤਾਂ ਬਹੁਤ ਵਧੀਆ ਗੱਲ ਆ ਤੁਹਾਡੇ ਘਰ, ਅਤੇ ਸਾਡੇ ਘਰ ਨਹੀਂ ਸੀਗਾ, ਅਤੇ ਅਸੀਂ ਫਿਰ ਇਹਨੂੰ ਨੋਨ ਸਟਿਕੀ ਕਰ ਲਿਆ। ਥੋੜ੍ਹਾ ਜਿਹਾ ਪਾਣੀ ਛਿੜਕ ਕੇ ਫਿਰ ਉਹਦੇ ਉੱਤੇ ਤੇਲ ਪਾ ਤਾ ਅਤੇ ਨੋਨ ਸਟਿਕੀ ਹੋ ਗਿਆ ਸੀਗਾ। ਅਤੇ ਫਿਰ ਮੰਮਾ ਨੇ ਨਾ ਉੱਪਰ ਉਹਦਾ ਬੈਟਰ ਪਾ ਕੇ ਛੱਡ ਦਿੱਤਾ ਇੱਕ ਮਿੰਟ ਲਈ, ਅਤੇ ਫਿਰ ਉਹਦੇ ਵਿੱਚ ਨਾ ਛੋਟੇ ਛੋਟੇ ਨਾ ਬੁਲਬੁਲੇ ਬਣਨੇ ਸਟਾਰਟ ਹੋ ਗਏ ਸੀਗੇ, ਅਤੇ ਫਿਰ ਮੰਮਾ ਨੇ ਉਹਨੂੰ ਬਾਅਦ ਵਿੱਚ ਪਲਟਤਾ ਸੀਗਾ। ਜਦੋਂ ਅਸੀਂ ਬਾਅਦ ਵਿੱਚ ਖਾ ਕੇ ਦੇਖੇ ਤਾਂ ਬਹੁਤ ਹੀ ਵਧੀਆ ਬਣੇ ਸੀਗੇ। ਤੁਸੀਂ ਵੀ ਆਪਣੇ ਘਰ ਟਰਾਈ ਕਰਕੇ ਜ਼ਰੂਰ ਦੇਖਿਓ ਅਤੇ ਮੇਰੇ ਅਫੀਸ਼ੀਅਲ ਵਿਰਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਕਰਿਓ ਵੀਡੀਓ, ਲਾਈਕ ਕਰਿਓ ਅਤੇ comments ਵੀ ਕਰਿਓ। Thank you, bye.